ਕਿਸਾਨਾਂ ਦੇ ਵੱਲੋਂ ਦਿੱਲੀ ਦੇ ਵਿੱਚ ਮਹਾ ਪੰਚਾਇਤ ਬੁਲਾਈ ਗਈ ਹੈ, ਜਿਸ ਨੂੰ ਲੈ ਕੇ ਵੱਖ-ਵੱਖ ਥਾਵਾਂ ਤੋਂ ਕਿਸਾਨ ਟ੍ਰੇਨਾਂ ਤੇ ਬੱਸਾਂ ਰਾਹੀਂ ਦਿੱਲੀ ਲਈ ਰਵਾਨਾ ਹੋ ਰਹੇ ਨੇ। ਮਾਨਸਾ ਤੋਂ ਵੀ ਵੱਡੀ ਗਿਣਤੀ 'ਚ ਕਿਸਾਨ ਤੇ ਔਰਤਾਂ, ਬੱਚੇ ਇਸ ਰੈਲੀ ਦੇ ਵਿੱਚ ਸ਼ਾਮਲ ਹੋਣ ਲਈ ਰਵਾਨਾ ਹੋਏ। ਇਸ ਮੌਕੇ ਕਿਸਾਨ ਨੇਤਾਵਾਂ ਦਾ ਕਹਿਣਾ ਸੀ ਕਿ ਆਪਣੀਆਂ ਮੰਗਾਂ ਮਨਵਾਉਣ ਲਈ ਸਰਕਾਰ ਦੇ ਸਾਹਮਣੇ ਸੰਘਰਸ਼ ਕਰਨਗੇ ਤੇ ਆਪਣੀ ਆਵਾਜ਼ ਸਰਕਾਰ ਤੱਕ ਪਹੁੰਚਾਉਣਗੇ।
ਕਿਸਾਨੀ ਜਿਣਸਾਂ ਦੇ ਲਾਹੇਵੰਦ ਭਾਅ ਦਿਓ, ਕਿਸਾਨਾਂ ਸਿਰ ਕਰਿਆ ਕਰਜ਼ਾ ਖਤਮ ਕਰੋ,
ਖਤਮ ਕਰੋ, ਖਤਮ ਕਰੋ।
ਇਹ ਜਦੋਂ ਅਸੀਂ ਜੀ ਦਿੱਲੀ ਅੰਦੋਲਨ ਕਰਿਆ ਸੀ, ਉੱਥੇ 13 ਮਹੀਨੇ ਬੈਠੇ ਆ, ਉਦੋਂ ਤਿੰਨ ਜਿਹੜੇ ਖੇਤੀ ਵਿਰੋਧੀ ਕਾਨੂੰਨ ਸੀ ਉਹ ਮੋਦੀ ਸਰਕਾਰ ਨੇ ਰੱਦ ਕਰਤੇ ਸੀ ਤੇ ਜਿਹੜੀਆਂ ਬਕਾਇਆ ਮੰਗਾਂ ਸੀ ਸਾਡੀਆਂ, ਜਿਵੇਂ ਐਮਐਸਪੀ ਤੇ ਕਮੇਟੀ ਬਣਾਉਣਾ ਸੀ ਜਾਂ ਐਮਐਸਪੀ ਤੇ ਕਾਨੂੰਨੀ ਗਾਰੰਟੀ ਦੇਣੀ ਸੀ, ਕਰਜ਼ਾ ਖਤਮ ਕਰਨਾ ਸੀ, ਕਿਸਾਨਾਂ ਦੀਆਂ ਪੈਨਸ਼ਨਾਂ ਬੰਨ੍ਹਿਆ ਸੀ ਔਰ ਲਖੀਮਪੁਰ ਖੀਰੀ ਦੇ ਜਿਹੜੇ ਕਿਸਾਨਾਂ ਨਾਲ ਸਾਡੇ ਨਾਲ ਬੇਇਨਸਾਫੀ ਹੋਈ ਸੀ ਉਹਨਾਂ ਨੂੰ ਇਨਸਾਫ ਲੈਣ ਵਾਸਤੇ ਦਾ ਵਾਅਦਾ ਕੀਤਾ ਸੀਗਾ। ਹੋਰ ਮੰਗਾਂ ਸੀ ਜਿਵੇਂ ਕਿਸਾਨਾਂ ਤੇ ਪਾਏ ਪਰਚੇ ਸੀ ਜਿਹੜੇ ਉਹ ਰੱਦ ਕਰਨੇ ਸੀ ਔਰ ਜਿਹੜੇ ਕਿਸਾਨਾਂ ਦਾ ਮੁਆਵਜ਼ਾ ਰਹਿੰਦਾ, ਸ਼ਹੀਦ ਹੋਏ ਸੀ ਉਹਨਾਂ ਦਾ ਮੁਆਵਜ਼ਾ ਬਕਾਇਆ ਉਹ ਦੇਣਾ ਸੀ ਇਹਨਾਂ ਨੇ 6 ਮਹੀਨਿਆਂ ਦੇ ਅੰਦਰ। ਉਹ ਸਾਡੀਆਂ ਜਿਹੜੀਆਂ ਬਕਾਇਆ ਮੰਗਾਂ ਰਹਿ ਗਈਆਂ ਸੀ ਉਹ ਤੇ ਮੁੜ ਕੇ ਫਿਰ ਅਸੀਂ ਲਗਾਤਾਰ ਗਵਰਨਰ ਮੰਗ ਪੱਤਰ, ਡੀਸੀਆਂ ਨੂੰ ਮੰਗ ਪੱਤਰ, ਰੇਲ ਰੋਕੋ ਅੰਦੋਲਨ ਔਰ ਭਾਰਤ ਬੰਦ ਦੇ ਸੱਦੇ ਦਿੱਤੇ, ਪਰ ਸਰਕਾਰ ਨੇ ਸਾਡੀ ਸੁਣੀ ਨਹੀਂ। ਇਸ ਕਰਕੇ ਅੱਜ ਅਸੀਂ ਉਹ ਮੰਗਾਂ ਲਾਗੂ ਕਰਾਉਣ ਵਾਸਤੇ ਜਿਹੜੀਆਂ ਮੰਨੀਆਂ ਹੋਈਆਂ ਨੇ, ਅੱਜ ਅਸੀਂ ਦਿੱਲੀ ਵੱਲ ਕੂਚ ਕਰ ਰਹੇ ਹਾਂ।
ਕਿੰਨੇ ਦਿਨਾਂ ਦਾ ਜਿਹੜਾ ਧਰਨਾ ਪ੍ਰਦਰਸ਼ਨ ਉਹ ਕੀਤਾ ਜਾਣਾ?
ਤੇ ਇਹ ਹੈ ਇੱਕ ਦਿਨ ਦਾ ਜੀ, ਰਾਮਲੀਲਾ ਗਰਾਊਂਡ ਦੇ ਵਿੱਚ ਸਾਰੇ ਦੇਸ਼ ਦੇ ਕਿਸਾਨਾਂ ਦਾ ਇਕੱਠ ਹੈ ਔਰ ਇਹ ਮੰਗਾਂ ਲਾਗੂ ਕਰਨ ਵਾਸਤੇ ਇੱਥੇ ਜਾ ਰਹੇ ਹਾਂ। ਮੰਨੀਆਂ ਹੋਈਆਂ ਮੰਗਾਂ ਨੇ, ਵਾਅਦਾ ਕੀਤਾ ਹੋਇਆ, ਸੋ ਜੇ ਨਾ ਮੰਨੀਆਂ ਤਾਂ ਅਸੀਂ ਉਦੋਂ ਅਗਲਾ ਐਕਸ਼ਨ ਹੈ ਜਿਹੜਾ ਸਾਡਾ ਆਲ ਇੰਡੀਆ ਦਾ ਜਿਹੜਾ ਸੰਯੁਕਤ ਕਿਸਾਨ ਮੋਰਚਾ ਹੈ, ਜੋ ਪ੍ਰੋਗਰਾਮ ਦੇਊਗਾ ਉਦੋਂ ਅੱਗੇ ਫਿਰ ਉਹ ਤੇ ਐਕਸ਼ਨ ਕਰਾਂਗੇ।
ਅੱਜ 13 ਤਰੀਕ ਨੂੰ ਮਾਨਸਾ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਮਜ਼ਦੂਰ ਮੇਰੀਆਂ ਭੈਣਾਂ ਬੀਕੇਯੂ ਡਕੌਂਦਾ ਵੱਲੋਂ ਅਸੀਂ ਜਾ ਰਹੇ ਹਾਂ, ਕਿਉਂਕਿ ਸੰਯੁਕਤ ਮੋਰਚੇ ਦਾ ਸੱਦਾ ਗਾ। ਸਾਰੇ ਭਾਰਤ ਦੇ ਵਿੱਚੋਂ ਰਹਿੰਦੀਆਂ ਮੰਗਾਂ ਨੂੰ ਲੈ ਕੇ ਕਿਸਾਨ ਮਜ਼ਦੂਰ ਇਕੱਠੇ ਹੋ ਰਹੇ ਨੇ, ਕਿਉਂਕਿ ਜਦੋਂ ਪਿਛਲੀ ਵਾਰ ਆਪਾਂ ਦਿੱਲੀ ਦੇ ਵਿੱਚ ਬੈਠੇ ਹਾਂ, ਮੋਦੀ ਸਰਕਾਰ ਨੇ ਕੁਝ ਮੰਗਾਂ ਕਾਲੇ ਕਾਨੂੰਨਾਂ ਵਰਗੀਆਂ ਮੰਨ ਕੇ ਤੇ ਦੂਜੀਆਂ ਮੰਗਾਂ ਦੀ ਸਹਿਮਤੀ ਕਰਤੀ ਹੈ, ਲਿਖਤੀ ਰੂਪ ਦੇਤਾ, ਉਹਨਾਂ ਨੂੰ ਲਟਕਾਈ ਜਾ ਰਹੇ ਨੇ, ਭਾਵੇਂ ਦੀ ਪਰਚੇ ਦਰਜ ਹੋਣ, ਚਾਹੇ ਦੀ ਚਾਰ ਸਾਡੇ ਜਿਹੜੇ ਸ਼ਹੀਦ ਹੋ ਗਏ ਉੱਥੇ, ਪੰਜਵਾਂ ਪੱਤਰਕਾਰ ਵੀਰ ਹੋ ਗਿਆ, ਉਹਨਾਂ ਨੂੰ ਇਨਸਾਫ ਦਿਵਾਉਣ ਦੇ ਵਾਸਤੇ ਸਰਕਾਰ ਟਾਲ ਮਟੋਲ ਕਰ ਰਹੀ ਹੈ। ਇਸ ਕਰਕੇ ਫਿਰ ਸੰਯੁਕਤ ਮੋਰਚੇ ਨੇ 14 ਤਰੀਕ ਨੂੰ ਕੱਲ੍ਹ ਨੂੰ ਵੱਡੀ ਰਾਮਲੀਲਾ ਦੇ ਵਿੱਚ ਗਰਾਊਂਡ ਦੇ ਵਿੱਚ ਰੈਲੀ ਕਰਨੀ ਹੈ, ਜਿੱਥੇ ਪੁਰਾਣੀਆਂ ਮੰਗਾਂ ਨੂੰ ਲੈ ਕੇ ਜਾਂਦੇ ਹਾਂ, ਉੱਥੇ ਨਾਲ ਕਰਜ਼ੇ ਵਰਗੀਆਂ ਮੰਗਾਂ ਐਡ ਕੀਤੀਆਂ ਨੇ, ਜਿਵੇਂ ਕਿ ਕਰਜ਼ਾ ਲੋਕਾਂ ਦੇ ਸਿਰ ਦਿਨੋਂ ਦਿਨ ਵੱਧ ਰਿਹਾ ਹੈਗਾ, ਸਰਕਾਰ ਚੁੱਪ ਹੈਗੀ। ਉਸ ਕਿਸਾਨੀ ਮੰਗਾਂ ਨੂੰ ਲੈ ਕੇ ਅੱਜ ਅਸੀਂ ਵੱਡੀ ਗਿਣਤੀ ਦੇ ਵਿੱਚ ਇੱਕ ਦਿਨ ਪਹਿਲਾਂ ਜਾ ਰਹੇ ਹਾਂ, ਕਿਉਂਕਿ ਟ੍ਰੇਨਾਂ ਬੁੱਕ ਨੇਗੀਆਂ, ਲੋਕ ਨੇ ਜਿਹੜੇ ਬਹੁਤ ਸਾਰੇ ਪਹੁੰਚ ਰਹੇ ਨੇ।
ਮੋਦੀ ਸਰਕਾਰ ਦੇ ਖਿਲਾਫ ਲੋਕਾਂ ਨੂੰ ਗੁੱਸਾ ਗਾ, ਉਸ ਗੁੱਸਾ ਅੱਜ ਮੋਦੀ ਸਰਕਾਰ ਨੂੰ ਉੱਥੇ ਜਾ ਕੇ ਕੱਢਣਾ ਗਾ। ਤੁਸੀਂ ਦੇਖ ਰਹੇ ਹੋ ਸਾਰੇ ਜੇ ਕਹਿ ਦਈਏ ਸਟੇਸ਼ਨਾਂ ਦੇ ਉੱਤੇ ਇੱਕ ਤਿਲ ਸਿੱਟਣ ਨੂੰ ਥਾਂ ਨਹੀਂ, ਕਿਸਾਨਾਂ, ਮਜ਼ਦੂਰਾਂ, ਮੇਰੀਆਂ ਭੈਣਾਂ ਵੱਲੋਂ ਵੱਡੀ ਗਿਣਤੀ 'ਚ ਇਸ ਪ੍ਰੋਗਰਾਮ ਦੇ ਵਿੱਚ ਦਖਲਅੰਦਾਜ਼ੀ ਦਿੱਤੀ ਹੈ ਤੇ ਭਾਵਾਂ ਦੀ ਚੋਣ ਜਾਬਤਾ ਲੱਗਣ ਦੇ ਨੇੜੇ ਹੈ, ਪਰ ਸਰਕਾਰ ਨੂੰ ਅੱਜ ਯਾਦ ਕਰਾਤਾ ਐਨਓਸੀ ਵਰਗੀਆਂ ਜਿਹੜੀਆਂ ਜਰਕ ਜਰਕ ਲਾਗੂ ਕਰ ਰਹੇ ਨੇ ਕਿਸਾਨਾਂ ਦੇ ਰੋਹ ਨੂੰ ਦੋਖਦੇ। ਇਹ ਇਸੇ ਤੌਰੀ ਜਿਵੇਂ ਜਿਹੜੀਆਂ ਰਹਿੰਦੀਆਂ ਮੰਗਾਂ ਨੇ, ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਤੋਂ ਮਨਾ ਕੇ ਫੇਰ ਦਮ ਲਵਾਂਗੇ। ਓਨਾ ਚਿਰ ਸੰਘਰਸ਼ ਆ ਜਿਹੜਾ ਲਗਾਤਾਰ ਕਿਸਾਨਾਂ ਮਜ਼ਦੂਰਾਂ ਦਾ ਜਾਰੀ ਰਹੂਗਾ।
ਕਿਹੜੇ ਕਿਹੜੇ ਸਟੇਟਾਂ ਨੇ ਜਿਨ੍ਹਾਂ ਦੇ ਕਿਸਾਨ ਨੇ ਜਿਹੜੇ ਇਸ ਰਾਮਲੀਲਾ ਗਰਾਊਂਡ ਵਿੱਚ ਪਹੁੰਚੇ?
ਇਹ ਜੇ ਕਹਿ ਦਈਏ ਪਿਛਲੀ ਵਾਰ ਜਦੋਂ ਭਾਰਤ ਬੰਦ ਕੀਤਾ ਸੀਗਾ, ਉਦੋਂ 24 ਸੂਬੇ ਆ ਕੇ ਭਾਰਤ ਬੰਦ ਕਰਤਾ ਸੀਗਾ। ਜਦੋਂ ਬੀਜੇਪੀ ਦੇ ਬਾਹਰ ਘੇਰਨੇ ਸੀਗੇ, ਉਦੋਂ 24-25 ਸੂਬਿਆਂ ਨੇ ਵੱਡੀ ਗਿਣਤੀ 'ਚ ਆ ਕੇ ਉਹਦੇ ਤੇ ਸ਼ਮੂਲੀਅਤ ਕੀਤੀ ਹੈ। ਹੁਣ ਵੀ ਜੇ ਕਹਿ ਦਈਏ ਵੀ ਸਾਰੇ ਜਿਹੜੇ ਭਾਰਤ ਦੇ ਲੋਕ ਹੈ, ਸਾਰੇ ਸੂਬੇ ਆ ਉਹ ਆ 32 ਕਿਸਾਨ ਜਥੇਬੰਦੀਆਂ ਨਾਲ ਜੁੜੇ ਹੋਏ ਨੇ, ਕੱਲੇ ਕੱਲੇ ਨਹੀਂ ਖਿੰਡੇ, 32 ਕਿਸਾਨ ਜਥੇਬੰਦੀਆਂ ਦੇ ਸੱਦੇ ਤੇ ਟੋਟਲ ਸੂਬੇ ਅੱਜ ਉੱਥੇ ਆ ਕੇ ਆਪਣੀ ਹਾਜ਼ਰੀ ਲਵਾ ਰਹੇ ਆ।
ਜਿਹੜੀਆਂ ਰਹਿੰਦੀਆਂ ਸਾਡੀਆਂ ਮੰਗਾਂ ਨੇ, ਉਹ ਅਸੀਂ ਪੂਰੀਆਂ ਕਰਾਉਣ ਜਾ ਰਹੇ ਹਾਂ। ਜੇਕਰ ਸਾਡੀਆਂ ਸਰਕਾਰ ਮੰਗਾਂ ਨਹੀਂ ਪੂਰੀਆਂ ਕਰਦੀ, ਸੰਘਰਸ਼ ਨੂੰ ਅਸੀਂ ਹੋਰ ਤਿੱਖਾ ਤੇ ਤੇਜ਼ ਕਰਾਂਗੇ।
ਕਿਹੜੇ ਕਿਹੜੇ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ?
ਮੰਗਾਂ ਇਹ ਜਿਹੜੀਆਂ ਪਹਿਲਾਂ ਰਹਿੰਦੀਆਂ ਸੀ ਜੀ, ਉਹ ਲਿਖਤੀ ਰੂਪ 'ਚ ਦਿੱਤੀਆਂ ਹੋਈਆਂ ਮੰਗਾਂ ਸੀ, ਨਾਲੇ ਉਹ ਪੂਰੀਆਂ ਕਰਵਾਉਣੀਆਂ ਨੇ ਜੀ। WGTO ਵਾਲੀਆਂ ਕਿਹੜੀਆਂ ਮੰਗਾਂ ਨੇ, ਉਹ ਸਾਰੀਆਂ ਪੂਰੀਆਂ ਕਰਵਾਉਣੀਆਂ।